ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਨੂੰ, ਸਾਡੀਆਂ ਧੀਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ, ਸਾਰਿਆਂ ਨੂੰ ਇਸ ਤਿਉਹਾਰ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ। ਧੀਆਂ ਜਦੋਂ ਇਸ ਮਹੀਨੇ ਦੇ ਵਿੱਚ ਪੇਕੀ ਆਉਂਦੀਆਂ ਸੀ ਤਾਂ ਇੱਕ ਜਸ਼ਨ ਦੇ ਤੌਰ ਤੇ ਇਹ ਮਨਾਇਆ ਜਾਂਦਾ ਸੀ, ਔਰ ਮੈਨੂੰ ਲੱਗਦਾ ਕਿ ਸਭ ਤੋਂ ਜ਼ਿਆਦਾ ਨੇੜਲਾ ਤੇ ਪਵਿੱਤਰ ਰਿਸ਼ਤਾ ਮਾਵਾਂ ਤੇ ਧੀਆਂ ਦਾ ਰਿਸ਼ਤਾ ਹਮੇਸ਼ਾ ਹੀ ਲੱਗਦਾ ਰਿਹਾ। ਔਰਤਾਂ ਨੂੰ ਬਰਾਬਰੀ ਦੇ ਹੱਕ ਦੇਣ ਦੀ ਗੱਲ ਕਰਦੇ ਹਾਂ। ਮਹਿਲਾਵਾਂ ਦੀ ਹਿੱਸੇਦਾਰੀ ਇੱਕ ਪਾਸੜ ਨਹੀਂ ਰਹੀ ਕਿ ਘਰ-ਬਾਰ ਸੰਭਾਲਣੇ, ਘਰਾਂ ਤੋਂ ਬਾਹਰ ਆ ਕੇ ਵੀ ਪੰਜਾਬ ਦੀਆਂ ਮਹਿਲਾਵਾਂ ਨੇ ਬਹੁਤ ਕੁਝ ਕੀਤਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੈਂਡਰ ਬਜਟ, ਜੋ ਇੱਕ ਨਵੀਂ ਤਰ੍ਹਾਂ ਦਾ ਬਜਟ ਹੈ, ਉਹ ਅਸੀਂ ਪਿਛਲੇ ਸਾਲ ਲੈ ਕੇ ਆਏ ਸੀ। ਉਹਦੇ ਵਿੱਚ ਅਸੀਂ ਵਿਭਾਗ ਚੁਣੇ ਸੀ ਕਿ ਇਹਨਾਂ ਵਿਭਾਗਾਂ ਦੇ ਵਿੱਚ ਜਿੰਨੀਆਂ ਵੀ ਸਕੀਮਾਂ ਨੇ, ਉਹਨਾਂ ਸਹੂਲਤਾਂ ਦਾ ਲਾਭ ਔਰਤਾਂ ਨੂੰ ਵੀ ਬਰਾਬਰ ਤੇ ਮਿਲੇ। ਸੋ ਮੇਰੀ ਇਹ ਦਿਲੀ ਇੱਛਾ ਕਿ ਪੰਜਾਬ ਦੀ ਹਰ ਇੱਕ ਬੇਟੀ ਉੱਚੀਆਂ ਉਡਾਨਾਂ ਭਰੇ, ਕਿਤੇ ਉਹਨਾਂ ਦੇ ਰਾਹ 'ਚ ਰੁਕਾਵਟਾਂ ਨਾ ਆਉਣ। ਜਿੱਥੇ ਵੀ ਕਿਤੇ ਸਾਨੂੰ ਲੱਗੇਗਾ ਕਿ ਬੇਟੀਆਂ ਦੇ ਪ੍ਰਤੀ ਕੋਈ ਰੁਕਾਵਟਾਂ ਜਾਂ ਬੇਟੀਆਂ ਦੇ ਪ੍ਰਤੀ ਜ਼ਿੰਮੇਵਾਰੀ ਘਟ ਰਹੀ ਹੈ, ਅਸੀਂ ਆਪਣੀਆਂ ਧੀਆਂ ਭੈਣਾਂ ਦੇ ਨਾਲ ਖੜਾਂਗੇ।